ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ, ਕੀ ਕਹਿਣਾ? ਆਈਡੀ ਥੱਲੇ ਕਰ ਲਓ।
ਆਨ ਕਰੋ ਆਈਡੀ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਪੋਤੇ ਆ, ਉਹ ਸਵੇਰੇ ਉਤਰੇ ਇੱਥੇ ਏਅਰਪੋਰਟ ਤੇ, ਤੇ ਮੈਂ ਉਹਨਾਂ ਨੂੰ ਰਿਸੀਵ ਕਰਨ ਗਿਆ ਤੇ ਉਹਨਾਂ ਨੇ ਕਿਹਾ ਕਿ ਆਪਾਂ ਹਰਿਮੰਦਰ ਸਾਹਿਬ ਵਾਲਮੀਕ ਤੀਰਥ, ਪਹਿਲਾਂ ਆਪਾਂ ਵਾਲਮੀਕ ਤੀਰਥ ਮੱਥਾ ਟੇਕਿਆ, ਹੁਣ ਹਰਿਮੰਦਰ ਸਾਹਿਬ ਆਏ ਆ। ਜਦੋਂ ਵੀ ਕੋਈ ਬਿਗਲ ਵਜਾਉਣਾ ਆ ਵੱਡਾ, ਦੇਸ਼ ਨੂੰ ਬਚਾਉਣ ਲਈ, ਕੌਮ ਨੂੰ ਬਚਾਉਣ ਲਈ, ਮਜ਼ਹਬ ਨੂੰ ਬਚਾਉਣ ਲਈ, ਤੇ ਸਭ ਤੋਂ ਸਰਮੌਰ ਹਰਿਮੰਦਰ ਸਾਹਿਬ ਆ, ਜਿੱਥੋਂ ਆਪਾਂ ਬਿਗਲ ਵਜਾਵਾਂਗੇ ਤੇ ਕਾਮਯਾਬੀ ਅਵੱਸ਼ ਹੋਊਗੀ। ਇੱਥੇ ਆ ਕੇ ਜਿਨ੍ਹਾਂ ਨੇ ਝੂਠੀਆਂ ਕਸਮਾਂ ਖਾਧੀਆਂ, ਅੱਜ ਤੁਹਾਨੂੰ ਪਤਾ ਹੀ ਆ ਵੀ ਕਿੱਥੇ ਬੈਠੇ ਆ। ਲੇਕਿਨ ਅੱਜ ਅਸੀਂ ਜਿਹੜਾ ਹਰਿਮੰਦਰ ਸਾਹਿਬ 'ਚ ਕਸਮ ਖਾਂਦੇ ਆ ਕਿ ਲਾਅ ਐਂਡ ਆਰਡਰ ਜਿਹੜਾ ਪੂਰੇ ਭਾਰਤ ਤੇ ਵੀ ਖਰਾਬ ਹੈ ਤੇ ਪੰਜਾਬ 'ਚ ਜ਼ਿਆਦਾ ਕਰਕੇ ਆਮ ਪਾਰਟੀ ਨੇ ਜੋ ਕੀਤਾ ਆ, ਉਹ ਸਾਰਿਆਂ ਨੂੰ ਪਤਾ ਆ। ਲਾਰੇ ਕੁਛ ਕੀਤੇ, ਖਾਸ ਕਰਕੇ ਐਸਸੀ ਸਮਾਜ ਦੇ ਨਾਲ ਬਹੁਤ ਸਾਰੀ ਅੱਤਿਆਚਾਰ ਕੀਤੇ। ਪੰਜ ਸੱਤ ਵਾਰੀ ਤਾਂ ਸਾਨੂੰ ਟਾਈਮ ਦੇ ਕੇ ਅਸੀਂ ਕੋਈ ਵਾਲਮੀਕ ਤੀਰਥ ਦੇ ਮੁੱਦੇ ਤੇ ਮਿਲਣਾ ਸੀ, ਕੁਛ ਦਿਹਾੜੀਦਾਰਾਂ ਦੀ ਦਿਹਾੜੀ ਨਹੀਂ ਵੱਧਦੀ ਉਸ ਮੁੱਦੇ ਤੇ। ਚਾਰ ਪੰਜ ਵਾਰੀ ਸੀਐਮ ਸਾਹਿਬ ਟਾਈਮ ਦੇ ਕੇ ਸਾਨੂੰ ਮੁੱਕਰ ਗਏ, ਮਿਲੇ ਨਹੀਂ। ਲੇਕਿਨ ਮਾਨ ਸਾਹਿਬ ਨੂੰ ਵੀ ਮੈਂ ਇੱਕ ਰਿਕੁਐਸਟ ਕਰਦਾ ਹਾਂ ਕਿ ਮਾਨ ਸਾਹਿਬ, ਤੁਹਾਡੀ ਪਹਿਲੀ ਤੇ ਆਖਰੀ ਵਾਰੀ ਸੀ ਆਮ ਪਾਰਟੀ ਦੀ ਪੰਜਾਬ 'ਚ, ਕਿਉਂਕਿ ਪੰਜਾਬ ਦਾ ਹਰ ਧੜਾ ਤੁਹਾਡੇ ਤੋਂ ਨਾਰਾਜ਼ ਪਰੇਸ਼ਾਨ ਆ। ਕਿੰਨੇ ਹਜ਼ਾਰਾਂ ਕਰੋੜ ਤੁਸੀਂ ਜਿਹੜਾ ਲੈ ਕੇ ਬੈਂਕਾਂ ਦੇ ਉੱਤੋਂ ਲੋਨ, ਆਰਬੀਆਈ ਤੋਂ ਲੋਨ ਲੈ ਕੇ, ਸੈਂਟਰ ਗਵਰਨਮੈਂਟ ਤੋਂ ਲੋਨ ਲੈ ਕੇ ਪੰਜਾਬ ਤੇ ਸਿਰਫ ਆਪਣੀ ਐਡਵਰਟਾਈਜ਼ਮੈਂਟ ਤੋਂ ਬਾਅਦ ਕੁਛ ਨਹੀਂ ਕੀਤਾ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਹਿੰਦਾ ਕਿ 76 ਸਾਲ ਹੋ ਗਏ ਆ ਆਪਾਂ ਨੂੰ ਕੁੱਟ ਖਾਂਦਿਆਂ, ਪੱਤਰਕਾਰ ਵੀਰਾਂ ਨੂੰ ਵੀ ਅੱਜ ਤੱਕ ਕੋਈ ਸਹੂਲਤ ਨਹੀਂ ਸਰਕਾਰ ਵੱਲੋਂ। ਇਹਨਾਂ ਦੇ ਵੀ ਬਾਲ ਬੱਚੇ ਆ ਭਾਈ, ਇਹਨਾਂ ਨੂੰ ਵੀ ਰੋਟੀ ਚਾਹੀਦੀ ਆ। ਸਰਕਾਰ, ਸਾਡੀ ਸਰਕਾਰ ਆਉਣ ਤੇ ਇਹਨਾਂ ਨੂੰ 25,000 ਹਰ ਮਹੀਨੇ, ਚਾਹੇ ਉਹ ਵੈਬ ਚੈਨਲ ਆ, ਚਾਹੇ ਕੋਈ ਵੀ ਚੈਨਲ ਆ, ਜਿਹੜਾ ਪੱਤਰਕਾਰ ਤੇ ਜਿਹੜੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਇੱਕ ਡਿਊਟੀ ਨਿਭਾਉਂਦੇ ਆ, ਚਾਹੇ ਉਹ ਕਿਸੇ ਧਰਮ ਨਾਲ ਵੀ ਆ, ਉਹਨਾਂ ਦੇ ਜਿਹੜਾ ਸੇਵਾਦਾਰ ਆ, ਉਹਨਾਂ ਨੂੰ ਵੀ 25-25 ਹਜ਼ਾਰ ਰੁਪਈਆ ਅਸੀਂ ਦੇਵਾਂਗੇ।
ਆਮ ਆਦਮੀ ਪਾਰਟੀ ਦੁਬਾਰਾ ਫਿਰ ਦਾਅਵਾ ਕਰ ਰਹੀ ਹੈ ਕਿ 31 ਦਸੰਬਰ ਤੱਕ ਅਸੀਂ ਪੰਜਾਬ 'ਚ ਨਸ਼ਾ ਬੰਦ ਕਰ ਦੇਵਾਂਗੇ, ਕੀ ਕਹਿਣਾ ਚਾਹੋਗੇ?
ਬਾਬਾ ਜੀ, ਇਹ ਤਾਂ ਤੁਹਾਨੂੰ ਪਤਾ ਆ, ਵਿਜੇ ਕੋਮਲ ਪ੍ਰਤਾਪ ਦੇ ਬਿਆਨ ਸਾਰੀ ਦੁਨੀਆ ਨੇ ਦੇਖੇ ਆ। ਉਹਨਾਂ ਦੇ ਆਪਣੇ ਹੀ ਲੀਡਰ ਕਹਿ ਰਹੇ ਆ ਕਿ ਵੀ ਨਸ਼ਾ ਕੌਣ ਵੇਚ ਰਿਹਾ ਆ, ਪੁਲਿਸ ਦੀ ਸ਼ਹਿ ਤੇ ਵਿਕਦਾ, ਤੇ ਗੌਰਵ, ਸੌਰੀ, ਰਾਘਵ ਚੱਢੇ ਦੇ ਕਲੋਜ਼ ਬੰਦੇ ਹੀ ਹੈਗੇ ਆ ਵੱਡੇ ਵੱਡੇ ਲੀਡਰ ਤੇ ਪੁਲਿਸ ਮੁਲਾਜ਼ਮ। 2 ਸਾਲ 'ਚ ਨਹੀਂ ਹੋਇਆ, ਜਦੋਂ ਆਪ ਹੀ ਵੇਚਣ ਲੱਗ ਜਾਣਗੇ, ਰੋਕੇਗਾ ਕੌਣ? ਇੱਕ ਘਰ ਦੇ ਵਿੱਚ ਜਿਹੜਾ ਘਰ ਦਾ ਮੁਖੀ ਆ, ਉਹੀ ਭ੍ਰਸ਼ਟ ਆ, ਤੇ ਦੂਸਰਾ ਕੀ ਕਰ ਸਕਦਾ? 2 ਸਾਲ 'ਚ ਤੁਸੀਂ ਪੱਤਰਕਾਰ ਮੇਰੇ ਤੋਂ ਬੈਟਰ ਜਾਣਦੇ ਆ ਕਿ 2 ਸਾਲ 'ਚ ਤਾਂ ਇਹਨਾਂ ਤੋਂ ਹੋਇਆ ਕੁਛ ਨਹੀਂ, 15 ਦਿਨ 'ਚ ਕਿਹੜੇ ਜਾਦੂ ਲਿਆਉਣਗੇ ਤੇ ਇਹ ਖਤਮ ਕਰ ਦੇਣਗੇ ਨਸ਼ਾ? ਨਸ਼ਾ ਖਤਮ ਕਰਨਾ ਤੇ ਭਗਵੰਤ ਮਾਨ ਸਾਹਿਬ ਪਹਿਲਾਂ ਆਪ ਸ਼ਰਾਬ ਪੀਣੀ ਛੱਡੇ, ਫਿਰ ਕਰਦਾ ਹੈ। ਮੇਰਾ ਇੰਨਾ ਹੀ ਆ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਵੱਖੋ ਵੱਖਰੀ ਐਤਕੀ ਲੜ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਕਿਉਂ ਅਲੱਗ-ਅਲੱਗ? ਕਈ ਵਾਰੀ ਰਾਜਨੀਤੀ 'ਚ ਇਦਾਂ ਆ ਵੀ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਕੁਛ ਆ। ਮੇਰੇ ਤੋਂ ਬੈਟਰ ਜਾਣਦੇ। Thank you very much.
ਵਾਸਤੇ ਆਏ ਹੋ?
हिंदी में बात करता हूँ। आज मैं अमृतसर सुबह ही आया हूँ बम्बई से। सुबह आते ही मैं वाल्मीकि मंदिर जो अमृतसर में है, वहाँ मत्था टेकने को गया।
ਸੀਆਈਡੀ ਤਾਂ ਕਰੋ।
वाल्मीकि मंदिर से सीधा मैं अभी गोल्डन टेम्पल यहाँ आया हूँ मत्था टेकने के लिए, आशीर्वाद लेने के लिए आया हूँ। आने वाले पार्लियामेंट के इलेक्शन में होशियारपुर से मैं इलेक्शन लड़ने जा रहा हूँ। होशियारपुर ये कॉन्स्टिट्यूंसी है कि वहाँ से हमारे पिताजी ने 1964 में डॉक्टर बाबा साहब अम्बेडकर के अकेले लड़के ने 1964 से लड़ाया था इलेक्शन। 9000 वोटों से उनकी पीछे रह गए। आज वही इतिहास में दोहराने के लिए इलेक्शन के लिए यहाँ हूँ होशियारपुर का इलेक्शन लड़ने। इलेक्शन लड़ने के पहले मैं बोला सभी मंदिर डेरे वहाँ मत्था टेकने के जाऊँ, उनसे आशीर्वाद लूँ। यही मकसद आज मेरा है यहाँ अमृतसर आने का।
बाबा राव अम्बेडकर के संविधान को लोग भूलते जा रहे हैं, क्या कहना चाहोगे?
ਮੈਂ ਇੱਕ ਸੈਕਿੰਡ, ਮੈਂ ਉਹਦੇ ਚ ਨਹੀਂ, ਮੈਂ ਬਾਬਾ ਸਾਹਿਬ ਪੰਜਾਬੀ ਚ ਦੱਸਦਾ।
हिंदी में
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤੇ ਸਾਹਿਬ ਨੂੰ ਇੱਥੇ ਆਉਣਾ ਹੀ ਇਸ ਕਰਕੇ ਪਿਆ ਕਿ ਜਿਹੜਾ ਸੰਵਿਧਾਨ ਮੁਤਾਬਕ ਪੰਜਾਬ 'ਚ ਨਹੀਂ, ਪੂਰੀ ਭਾਰਤ ਦੇ ਸੰਵਿਧਾਨ ਮੁਤਾਬਕ ਕੁਝ ਨਹੀਂ ਹੋ ਰਿਹਾ। ਜੋ
भूलते जा रहे हैं लोग।
एक मिनट सर, आप
हिंदी में जरा पूछेंगे तो।
हाँ, हिंदी में। ऐसा नहीं लग रहा है कि आज के समय में बाबा राव अम्बेडकर के जो संविधान है उसको चुनौती दी जा रही है?
उसको चुनौती मिल रही, इसके लिए मैं आज राजनीति में उतरा हूँ और राजनीति में मैं पंजाब स्टेट का ऐलान किया। पंजाब स्टेट से मेरी राजनीति शुरुआत करने जा रहा हूँ, क्योंकि ये पंजाब में बाबा साहब को मानने वाले सभी संप्रदाय के लोग हैं। और संविधान जो बाबा साहब ने हमें दिया था पूरे देशवासियों के लिए, कोई समाज के लिए नहीं, कोई धर्म के लिए नहीं, तो पूरे भारत के नागरिकों को आज वो संविधान आज धोखे में है, उसकी टेम्परिंग हो रही है, छेड़छाड़ हो रही है। देश संविधान पर नहीं चल रहा है। आज किसी भी लीडर को उठा के अंदर कर रहे हैं और उसको बेल नहीं मिल रही है। केजरीवाल का उदाहरण है, जो केजरीवाल की सरकार इस पंजाब में है, इस प्रकार के आज बर्ताव इस पूरे देश में है। देश में पूरे डर और भय का वातावरण है भाई, विशेषतः पॉलिटिकल पार्टी के लीडर के लिए। इस प्रकार की नीतियाँ इस सरकार ने, जो मौजूदा सरकार है, मोदी सरकार है, जो केंद्र में बैठी है, उन्होंने अपनाई है। विरोधी पार्टियां जो विपक्ष पक्ष है, उनको ख़त्म करने का ये साजिश है। इनको अंदर डाल दो और इलेक्शन में हम फिर से जीतेंगे, ये इनका मकसद है। इसको हम लोग को जोर से विरोध करना चाहिए। लोगों की मूवमेंट रोड पर लानी चाहिए। आने वाले समय में मैं समझता हूँ 2024 का इलेक्शन, पार्लियामेंट का इलेक्शन, भारत की जनता समझदार है, कॉन्स्टिट्यूशन को मानने वाली है, संविधान को मानने वाली है, प्रजा लोकतंत्र है, डेमोक्रेटिक राज्य देश है हमारा, वो जानती है। इसके लिए वो जो जो संविधान के साथ पार्टियां है खड़ी हो चुकी है संविधान को प्रोटेक्ट करने के लिए, वो उसके साथ जाएगी और ये सरकार के पतन हो जाएगी, ये विफल हो जाएगा, उनको तीसरी बार नहीं मिलेगी।
कौन कौन पे मुद्दों पे बात होगी?
सर, कौन सी पार्टी से आप चुनाव लड़ रहे हो?
मैं तो इंडिया गठबंधन में हूँ भाई।
कौन कौन से मुद्दे होंगे आपके?
किन मुद्दों को लेकर, मुद्दे क्या क्या होंगे आपके?
एक तो पहला संविधान का मुद्दा है, देश का मुद्दा है भाई। देश की जो पिछाड़ी चल रही है, देश आगे चलना चाहिए था, आज वो पिछाड़ी पर चल रहा है। मसद में एक दूसरे समाज।